ਗੇਅਰ ਬਦਲਿਆ ਨਹੀਂ?
ਵਧਾਈਆਂ ਭਾਈ ਬਹੁਤ ਬਹੁਤ। ਕਿਹੜਾ ਲਿਆਂਦਾ, 4x4 ਕਿ ਸਿੰਪਲ?
ਸਿੰਪਲ ਹੀ ਲਿਆਂਦਾ।
ਇਹ 55 HP ਚ ਆਉਂਦਾ ਹੁਣ। ਆ ਫਿਰਦਾ ਢੱਠਾ ਉਹ। ਆਪਾਂ ਇਹ ਢੱਠੇ ਦੋ ਨੇ ਇਹ। ਇਹਨਾਂ ਦੇ ਚੱਕਰ 'ਚ ਚੱਲੇ ਆ ਮੰਡੀ ਨੂੰ। ਪਹਿਲਾਂ ਕੈਂਸਲ ਕਰਤਾ ਸੀ, ਸਵੇਰੇ ਮੀਂਹ ਪੈ ਗਿਆ। ਫੇਰ ਫੋਨ ਕਰਿਆ ਮੰਡੀ ਉੱਥੇ ਖੰਨੇ, ਉਹ ਕਹਿੰਦੇ ਪਹੁੰਚ ਗਏ ਖੰਨੇ ਬਈ। ਸਾਡੇ ਹਜੇ ਏਰੀਏ 'ਚ ਵਾਢੀ ਚੱਲੀ ਨਹੀਂ, ਇੱਥੇ ਮੈਨੂੰ ਲੱਗਦਾ ਲੋਕ ਕੰਮ ਨਿਬੇੜੀ ਬੈਠਣਾ। ਫੁੱਲ ਮੰਡੀ ਭਰੀ ਹੋਈ ਆ ਪੂਰੀ, ਮਾਲ ਹੀ ਮਾਲ ਪਿਆ ਫੋਲਿਆ ਹੋਇਆ। ਜਵਾਨ ਟਰਾਲੀ ਕੱਢ ਕੇ ਚੱਲੇ, ਕਹਿੰਦੇ ਤੁਸੀਂ ਆਪੇ ਲੈ ਕੇ ਆ ਜਿਓ। ਤੋਲ ਲੱਗ ਗਿਆ, ਬਿੰਦਰ ਬਾਈ ਵਾਲੇ ਨੂੰ ਲੱਗਣ ਲੱਗਿਆ ਪੱਖਾ। ਕਿੰਨੀਆਂ ਬੋਰੀਆਂ ਹੋਈਆਂ ਤੇ ਕੀ ਰੇਟ ਲੱਗਿਆ ਆਪਣਾ? ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। ਝੋਨੇ ਦਾ ਸੀਜ਼ਨ ਚੱਲਦਾ ਹੁਣ, ਵਾਢੀ ਵਾਲਾ ਕੰਮ ਚੱਲ ਪਿਆ। ਆਪਾਂ 1509 ਲਈ ਵੱਢ ਤੇ ਹੁਣ 5-4 ਦਿਨਾਂ ਤੱਕ ਵੱਢਾਂਗੇ 26। ਉਹ ਤੋਂ ਬਾਅਦ ਫੇਰ ਪੂਸਾ ਦੀ ਵਾਰੀ ਆ ਜਾਣੀ ਆ। ਪੂਸਾ ਵੀ ਦੋ ਗਰੁੱਪਾਂ 'ਚ ਵੱਢ ਹੋਣੀ ਆ। 2.5 ਕੁ ਕਿੱਲੇ ਪਹਿਲਾਂ ਵੱਢ ਹੋਣਗੇ, ਬਾਕੀ ਬਾਅਦ 'ਚ ਵੱਢਾਂਗੇ। ਤੇ ਹੁਣ ਤੁਸੀਂ ਇਹ ਦੇਖੋ ਵੀ ਪੂਸਾ ਦਾ ਆਪਣਾ ਨਾ ਜਿਹੜਾ, ਤੁਹਾਨੂੰ ਇੱਕ ਹੋਰ ਚੀਜ਼ ਦੱਸਦਾ ਅੱਜ ਮੈਂ। ਆਪਾਂ ਪੂਸਾ ਦੀ ਪਨੀਰੀ ਬੀਜੀ ਸੀ ਦੋ ਵਾਰ ਚ ਕਰਕੇ ਹਨਾ। ਪਹਿਲੀ ਬੀਜੀ 9 ਤਰੀਕ ਨੂੰ, 9 ਮਈ ਨੂੰ। ਤੇ ਉਹ ਜਿਹੜੀ 9 ਮਈ ਨੂੰ ਬੀਜੀ ਸੀ, ਉਹ ਆਪਾਂ ਲਾਈ ਆ ਜੂਨ ਦੇ ਵਿੱਚ ਆ ਕੇ, ਜਿਹੜੀ ਆਪਣੇ ਆ ਪਿੱਛੇ ਖੜੀ ਆ। ਇਹ ਬਿਮਾਰੀ ਵਾਲਾ ਖੇਤ ਆ, ਇੱਧਰ ਘੱਟ ਆ ਬਿਮਾਰੀ ਆ, ਪਰਲੇ ਪਾਸੇ ਦੋ ਤਿੰਨ ਕਿਆਰਿਆਂ 'ਚ ਬਾਹਲੀ ਜ਼ਿਆਦੇ ਆ। ਤੇ ਇਹ ਆਪਾਂ ਲਾਈ ਸੀ 16 ਜੂਨ ਨੂੰ। ਤੇ ਉਹ ਤੋਂ ਬਾਅਦ ਰੱਬ ਤੁਹਾਡਾ ਭਲਾ ਕਰੇ, 16 ਜੂਨ ਤੋਂ ਬਾਅਦ ਤੇ ਜਿਹੜੀ ਆਪਾਂ ਦੂਜੀ ਪਨੀਰੀ ਬੀਜੀ ਸੀ, ਉਹ ਬੀਜੀ ਸੀ 14 ਮਈ ਨੂੰ। ਉਹ ਝੋਨਾ ਲਾਇਆ ਆਪਾਂ 24 ਜੂਨ ਨੂੰ। ਆਹ ਵਾਲਾ ਝੋਨਾ ਉਹ ਜਿਹੜਾ ਇੱਧਰਲੇ ਪਾਸੇ ਆਹ ਪਟਾ ਦੀਂਹਦਾ ਆ, ਜਿੰਨਾ ਵੀ ਆਹ ਵਾਲਾ ਏਰੀਆ ਇਹ, ਤੇ ਇੱਕ ਆ ਜਿਹੜਾ ਇੱਧਰਲੇ ਪਾਸੇ ਆ ਖਾਲ ਦੇ ਚਰੀ ਵਾਲੇ ਪਾਸੇ ਦੀਂਹਦਾ ਸਾਹਮਣੇ ਹਰਾ ਹਰਾ, ਇਹ 24 ਜੂਨ ਦਾ ਲੱਗਿਆ ਹੋਇਆ। ਇਹਦੇ ਵਿੱਚ ਨਾ ਤਾਂ ਕੋਈ ਮਧਰਾ ਬੂਟਾ, ਨਾ ਕੋਈ ਬਿਮਾਰੀ ਨਹੀਂ, ਮੰਨ ਲਓ ਕਹਿਣ ਦਾ ਮਤਲਬ ਸਹੀ ਬਿਲਕੁਲ ਪੂਰੀ ਘੈਂਟ ਖੜੀ ਆ। ਇਹਨੂੰ ਪਾਣੀ ਚੱਲਦਾ ਹਜੇ, ਇਹਨੂੰ ਤਾਂ ਆਪਾਂ ਇੱਕੋ ਹੀ ਪਾਣੀ ਲਾਉਣਾ ਜਿਹੜੀ ਆਹ ਵਾਲੀ ਆ। ਹੁਣ ਪਹਿਲਾਂ ਇਹਨੂੰ ਲਾ ਦਈਏ, ਸੋਕਾ ਬਹੁਤ ਛੇਤੀ ਮੰਨਦੇ ਆ ਚੌਲ। ਇੱਕ ਹੋਰ ਐਤਕੀਂ ਪਤਾ ਨਹੀਂ ਕੀ ਸਿਸਟਮ ਹੋਇਆ ਹੈ ਨਾ, ਆਪਣੇ ਉੱਦਾਂ ਵੀ ਮੋਟਰ ਤੇ ਜਗ੍ਹਾ ਵੱਧ ਕਰਕੇ 9ਵੇਂ 10ਵੇਂ ਦਿਨ ਵਾਰੀ ਆਉਂਦੀ ਸੀ ਕਿਆਰਿਆਂ ਦੀ, ਸੋਕਾ ਨਹੀਂ ਸੀ ਲੱਗਦਾ। ਹੁਣ 7ਵੇਂ ਦਿਨ ਸੋਕਾ ਮੰਨਣ ਲੱਗ ਜਾਂਦੇ ਆ। ਆਹ ਚੌਲ ਆਪਣੇ 24 ਤਰੀਕ ਦੇ ਭਰੇ ਹੋਏ ਨੇ ਤੇ ਪਰਸੋਂ ਦਾ ਇਹ ਚ ਨੱਕਾ ਲੱਗਿਆ ਹੋਇਆ, ਲਾਈਟ ਨਹੀਂ ਸੀ ਆਉਂਦੀ, ਤਿੰਨ ਕੁ ਦਿਨ ਤਾਂ ਲਾਈਟ ਹੀ ਨਹੀਂ ਆਈ ਹੈ ਨਾ, ਕੱਲ੍ਹ ਦੀ ਆਈ ਹੈ ਲਾਈਟ। ਕੱਲ੍ਹ ਦਾ ਇੱਕ ਕਿਆਰਾ ਭਰਿਆ ਹੋਇਆ ਆ, ਆਹ ਵਾਲਾ ਕਿਆਰਾ ਭਰ ਗਿਆ। ਤੇ ਫੇਰ ਵੀ ਸੋਕਾ ਮੰਨਦੇ ਆ ਚੌਲ। ਤਾਂ ਕਰਕੇ ਹੁਣ ਸਿਸਟਮ ਇਸ ਹਿਸਾਬ ਨਾਲ ਕਰਤਾ ਬਈ ਚਲੋ ਇਹ ਤਾਂ ਵੱਢੀ ਗਈ 26 ਦਾ ਵੀ ਹੁਣ ਲਾਸਟ ਪਾਣੀ ਲਾਤਾ ਆਪਾਂ, ਕਿ ਰੌਣੀ ਕਰਨੀ ਆ, ਉਹ ਤਾਂ ਹੁਣ ਸਮਾਂ ਬਹੁਤ ਪਿਆ ਹਜੇ, ਵੀ ਇਹਨਾਂ ਨੂੰ ਸਾਂਭ ਲਈਏ। ਇਹਨੂੰ ਇੱਕ ਪਾਣੀ ਲਾ ਕੇ ਆਹ ਨੇ ਇੱਕ ਡਾਕਰ ਖੇਤਾਂ ਦੇ ਆ, ਜੇ ਕੇਰਾਂ ਚਿੱਟਾ ਹੋ ਕੇ ਖੇਤ ਨੂੰ ਪਾਣੀ ਲੱਗਦਾ, ਇਹਦਾ ਗਾਰਾ ਜਿਹਾ ਬਣ ਜਾਂਦਾ, ਹੋਰ ਹੀ ਨਾ ਫੇਰ ਛੇਤੀ ਸੁੱਕਦਾ ਨਾ ਕਰਦਾ।
ਬਾਕੀ 1509 ਅੱਜ ਲੈ ਕੇ ਜਾਣੀ ਸੀ ਖੰਨੇ ਮੰਡੀ 'ਚ, ਉਹ ਆਪਾਂ ਤਾਂ ਨਹੀਂ ਲੈ ਕੇ ਗਏ, ਟਰੈਕਟਰ ਦੇ ਮੂਹਰਲੇ ਚੱਕੇ 'ਚ ਨਾ ਢਿੱਲ ਆ ਥੋੜ੍ਹੀ ਜੀ। ਮੈਂ ਕਿਹਾ ਵਜਨ ਦਾ ਕੰਮ ਆ, ਕਈ ਵਾਰੀ ਕੋਈ ਐਵੇਂ ਰਾਹ 'ਚ ਮਾੜਾ ਮੋਟਾ ਬੈਰਿੰਗ ਬੂਰਿੰਗ ਗੜਬੜ ਹੋ ਜੇ ਨਾ, ਔਖੇ ਹੋਵਾਂਗੇ। ਹੁਣ ਫਿਰ ਟਰੈਕਟਰ ਮਿਸਤਰੀ ਦੇ ਖੜਾ ਕੇ ਆਉਨੇ ਆ। ਮੈਂ ਫੋਨ ਕਰੇ, ਮਿਸਤਰੀ ਪਹਿਲਾਂ ਹੈ ਨਹੀਂ, ਸਮਾਨ ਸਮੂਨ ਲੈਣ ਗਿਆ ਸੀ। ਮੈਨੂੰ ਕਹਿੰਦਾ ਬਾਈ ਛੱਡ ਜਾ। ਹੁਣ ਜਾ ਕੇ ਛੱਡਦੇ ਆ, ਉਹਦਾ ਕੰਮ ਕਰਾ ਕੇ ਫਿਰ ਕੱਲ੍ਹ ਨੂੰ ਚੱਲਾਂਗੇ ਮੰਡੀ 'ਚ, ਫਿਰ ਦਿਖਾਉਂਦੇ ਆ ਕੀ ਭਾਅ ਲੱਗਦਾ ਹਨਾ, ਕੀ ਸਿਸਟਮ ਆ। ਅੱਜ ਤਾਂ ਕਰਕੇ ਗਏ ਨਹੀਂ ਉਧਰ, ਅੱਜ ਪਿੰਡ ਹੀ ਆ। ਚਲੋ ਫਿਰ ਹੋਰ ਕਰਦੇ ਆ ਗੱਲਬਾਤ, ਮਿਲਦੇ ਆ ਜੇ ਕੋਈ ਕੰਮਕਾਰ ਕਰਦੇ ਆ, ਦਿਖਾਉਂਦੇ ਆ ਤੁਹਾਨੂੰ। ਤੁਹਾਨੂੰ ਰਿਓ ਵਾਲੇ ਥੈਲੇ ਦੀ ਪਾਵਰ ਦਿਖਾਉਂਦੇ ਆ। ਆਹ ਥੈਲਾ ਪਿਛਲੇ ਸਾਲ ਚੌਲਾਂ ਵੇਲੇ ਦਾ ਭਰ ਕੇ ਧਰਿਆ ਹੋਇਆ ਮੇਰਾ। ਇਹ ਤਿੰਨ ਜਗ੍ਹਾ ਨੱਕੇ ਤੇ ਕੰਮ ਕਰਦਾ। ਇਹ ਇੱਥੋਂ ਚੱਕਿਆ ਆਪਾਂ ਹੁਣ ਜਿੱਥੋਂ ਆਹ ਜਗ੍ਹਾ ਤੋਂ, ਹੁਣ ਇਹਨੇ ਚਲੇ ਜਾਣਾ ਆਦੇ ਜਿੱਥੇ ਵਗਾਹ ਨੱਕਾ ਲੱਗਿਆ ਇਹ ਆਹ ਜਗ੍ਹਾ ਤੇ। ਉਹ ਤੋਂ ਬਾਅਦ ਇਹੀ ਥੈਲਾ ਚਲੇ ਜਾਣਾ ਦੋਗਾ ਤੀਏ ਨੱਕੇ ਤੇ। ਸੁੱਕੇ 'ਚ ਥੋੜਾ ਖਿੱਚਣਾ ਔਖਾ ਹੋ ਜਾਂਦਾ, ਜਦੋਂ ਖਾਲ 'ਚ ਪਾਣੀ ਹੁੰਦਾ ਐ ਖਾਲ 'ਚ ਰੱਖੀਦਾ, ਖਿੱਚ ਕੇ ਲੈ ਜਾਈਦਾ। ਇਹ 1.5 ਸਾਲ ਕੱਢ ਗਿਆ ਥੈਲਾ, ਮਾੜਾ ਮੋਟਾ ਪਾੜ ਗਿਆ, ਪਰ ਆਏ ਆ ਬਈ ਧੋਖਾ ਨਹੀਂ ਦਿੱਤਾ। ਐਤਕੀ ਹੁਣ ਕਣਕ ਵੇਲੇ ਦੁਬਾਰਾ ਨਵਾਂ ਭਰਾਂਗੇ ਆਪਾਂ। ਪੱਕੇ ਜਿਹੜੇ ਤਾਂ ਪੈਪ ਦੱਬੇ ਹੋਏ ਨੇ ਆਹ ਪਾਸੇ ਤਾਂ, ਇਹ ਪਾਸੇ ਉਹ ਪੱਕੇ ਪੈਪ ਦੱਬੇ ਹੋਏ ਨੇ, ਉਹੀ ਕਹਿ ਰਿਹਾ ਸੀ ਕੰਮ ਚੱਲ ਜਾਂਦਾ। ਤੇ ਥੈਲੇ ਨੇ ਧੋਖਾ ਨਹੀਂ ਦਿੱਤਾ। ਪਤਾ ਨਹੀਂ ਕਿਹੜਾ ਸਿਸਟਮ ਲੱਗਿਆ ਇਹ 'ਚ, ਚਲੋ ਮਿੱਟੀ ਪਾਣੀ ਹਰ ਟਾਈਮ ਰਹਿੰਦਾ ਇਹ 'ਚ, ਪਰ ਇਹ ਖਰਾਬ ਨਹੀਂ ਹੁੰਦਾ ਇਹ। ਆਹ ਬੂਦਾ ਤਾਂ ਹੋ ਗਿਆ, ਪਰ ਆ ਹੁਣ ਆਹ ਚੌਲ ਪਾਲ ਹੀ ਦਿੱਤੇ ਸਮਝ ਲਓ, ਕਣਕ ਵੇਲੇ ਨੂੰ ਭਰ ਲਿਆਂਗੇ ਨਵਾਂ। ਟਰੈਕਟਰ ਲੈ ਕੇ ਆਏ ਸੀ, ਚੱਕੇ ਚੁੱਕੇ ਕਰਾਉਣੇ ਸੀ ਬੈਰਿੰਗ ਗਰੀਸ, ਵਿੱਚ ਗਾਰਾ ਇੰਨਾ ਬਣਿਆ, ਡਾਕਰ ਖੇਤਾਂ ਦਾ ਸਿਸਟਮ ਹੁੰਦਾ। ਹੋ ਗਿਆ ਸਾਫ ਭਾਈ ਬੈਰਿੰਗ?
ਹਾਂ,
ਸਹੀ ਆ।
ਹਾਂ, ਬੈਰਿੰਗ ਤਾਂ ਬਚ ਗਿਆ, ਸੁੱਕੀ ਨਹੀਂ ਨਾ ਮਿੱਟੀ।
ਉਹ ਅਸਲ ਵਿੱਚ ਟਰੈਕਟਰ ਚੱਲਿਆ ਵੀ ਨਹੀਂ ਉਸ ਤੋਂ ਬਾਅਦ।
ਜੇ ਸੁੱਕ ਜਾਂਦੀ ਉਹ ਫੇਰ ਤਾਂ
ਚੱਕਰ ਇਹ ਆ ਨਾ, ਜਦੋਂ ਆਪਾਂ ਹੁਣ ਮੰਨ ਲਾ ਕੱਦੂ ਕਰਨ ਤੋਂ ਬਾਅਦ ਇੱਕੋ ਵਾਰੀ ਉਦੋਂ ਹੀ ਪੱਠੇ ਬੀਜੇ ਨੇ, ਉਦੋਂ ਦੁਬਾਰਾ ਮੈਂ ਪੱਠੇ ਵੀ ਨਹੀਂ ਬੀਜੀ। ਤੇ ਹੁਣ 2-4 ਦਿਨ ਜਨਰੇਟਰ ਲੈ ਕੇ ਹੁਣ ਇੱਥੋਂ ਮੋਟਰ ਤੱਕ ਜਾਣਾ ਕਿੰਨਾ ਕੁ ਹੁੰਦਾ ਗਾ।
ਹਾਂ, ਨਹੀਂ, ਬਚਾਅ ਹੋ ਗਿਆ।
ਜੇ ਹੁਣ ਮੈਂ ਟਰਾਲੀ ਲੈ ਕੇ ਚਲੇ ਜਾਂਦਾ ਫਿਰ ਪੱਥਾ ਪੈ ਜਾਣਾ ਸੀ।
ਫੇਰ ਇਹਨੇ, ਹਾਂ।
ਕਿਉਂ ਦੂਰ ਸੀਗਾ ਲਗਾਤਾਰ, ਮੰਨ ਲਾ ਇੱਕ ਪਾਸੇ ਨੂੰ 100, 90 ਕਿਲੋਮੀਟਰ, 100 ਕਿਲੋਮੀਟਰ ਚੱਲਣਾ ਟਰੈਕਟਰ ਨੇ।
ਚਿਕਣੀ ਮਿੱਟੀ ਵਿੱਚ ਚੱਲੀ ਜਾਣੀ ਸੀ।
ਫੇਰ ਇਹੀ ਤਹੀ ਹੋ ਜਾਣੀ ਸੀ। ਚੱਲ ਵਧੀਆ। ਕੀ ਹਾਲ ਆ ਜੀ?
ਗੇਅਰ ਬਦਲਿਆ ਨਹੀਂ?
ਵਧਾਈਆਂ ਭਾਈ ਬਹੁਤ ਬਹੁਤ। ਕਿਹੜਾ ਲਿਆਂਦਾ, 4x4 ਕਿ ਸਿੰਪਲ?
ਸਿੰਪਲ ਹੀ ਲਿਆਂਦਾ।
ਇਹ 55 HP ਚ ਆਉਂਦਾ ਹੁਣ? ਹੈ? ਦੂਆ ਸੋਨਾਲੀਕਾ ਵਿੱਚ ਦਿੱਤਾ ਕਿ ਬਾਹਰ ਵਿੱਚ? ਕਿੰਨੇ ਦਾ ਕੱਟਿਆ ਗਿਆ?
385 ਦਾ।
ਇਹ ਕਿੰਨੇ ਦਾ ਮਿਲਿਆ ਫਿਰ?
ਇਹ 9-10 ਚ ਪੈ ਜਾਣਾ ਕਾਪੀ ਕੂਪੀ ਪਾ ਕੇ।
ਉਹ ਮੰਨ ਲਾ 860 ਦਾ ਦਿੱਤਾ ਕਿ 70 ਦਾ?
ਇਹ 80 ਕੁ ਦਾ ਦਿੱਤਾ ਹੋਊ।
880 ਦਾ, ਮੈਨੂੰ ਆ 880 ਦੇ ਦੱਸ ਦੇ ਜਦੋਂ। ਨਹੀਂ ਚੱਲ ਬਾਈ, ਕੱਲ ਭੁੱਲ ਗਏ ਵਧਾਈਆਂ ਦੇਣੀਆਂ, ਮੈਂ ਬਾਅਦ ਚ ਦਿਮਾਗ ਚ ਆਇਆ ਮੇਰੇ, ਕੱਲ ਮਿਲਿਆ ਤੁਸੀਂ, ਪਤਾ ਤਾਂ ਮੈਨੂੰ ਲੱਗ ਗਿਆ ਸੀ ਵੀ ਟਰੈਕਟਰ ਲਿਆਂਦਾ। ਚੱਲ ਵਧੀਆ ਭਾਈ।
ਚੱਕੇ ਕਿ ਨਹੀਂ ਕਰਾਉਣਾ?
ਹੋਰ ਕਿਰਾਏ ਨਹੀਂ ਜੀ, ਉਹ ਲੈ ਕੇ ਜਾਣੀ ਸੀ ਉਹ 1509। ਮੈਂ ਕਿਹਾ ਮੁੜ ਕੇ ਇਹ ਨਾ ਹੋਵੇ ਬਾਅਦ ਚ ਕਿਤੇ ਰਾਹ 'ਚ ਖੁੱਲ ਜੇ, ਕਿਰਾਏ ਨਹੀਂ ਜਦਣ ਦੇ ਮਤਲਬ ਟਰੈਕਟਰ ਆਇਆ। 5 ਸਾਲ ਦੀ ਗਾਰੰਟੀ ਸੀ ਕੰਪਨੀ ਦੀ, ਉਦੋਂ ਖੁਲਾਈ ਨਹੀਂ ਓਨਾ ਚਿਰ, ਹੁਣ ਖੁਲਾਇਆ।
ਮੈਂ ਨੱਕਾ ਦੇਖਣ ਆਇਆ ਮੋਟਰ ਤੇ, ਆ ਫਿਰਦਾ ਢੱਠਾ ਉਹ। ਆਪਾਂ ਇਹ ਢੱਠੇ ਦੋ ਨੇ ਇਹ। ਇਹਨਾਂ ਦੇ ਚੱਕਰ 'ਚ ਖੇਤ ਖਾਲੀ ਰੱਖਿਆ ਹੋਇਆ, ਖੇਤ ਨਹੀਂ ਬੀਜਿਆ ਮੈਂ, ਜਮੀ ਬੀਜਣੀ ਸੀ। ਮੈਂ ਕਿਹਾ ਮੁੜ ਕੇ ਇਹਨੇ ਖੱਜਲ ਬਹੁਤ ਕਰਨਾ, ਕਿੰਨਾ ਕੁ ਮੋੜੀ ਜਾਵਾਂਗੇ ਆ ਕੇ ਇਹਨੂੰ, ਉਹੀ ਕਣਕ ਅਗੇਤੀ ਬੀਜ ਲਾਂਗੇ। ਇੱਥੇ ਪਾਣੀ ਪੈਪ ਨਾਲ ਲਾਉਣਾ ਪੈਂਦਾ ਆਪਾਂ ਨੂੰ, ਤੁਹਾਨੂੰ ਪਤਾ ਹੀ ਆ। ਆ ਗਿਆ, ਪਹੁੰਚ ਗਿਆ ਪਾਣੀ ਸਿਰੇ ਬਈ। ਅੱਧਾ ਕੁ ਘੰਟਾ ਹੋਰ ਪੈ ਲੈਣ ਦੇਣਾ, ਵੇਖ ਲਓ ਨਾਲ ਨਾਲ ਸੋਕਾ ਲੱਗ ਵੀ ਗਿਆ, ਇੰਨਾ ਫਰਕ ਪੈ ਜਾਂਦਾ। ਚੱਲੇ ਆ ਮੰਡੀ ਨੂੰ, ਪਹਿਲਾਂ ਕੈਂਸਲ ਕਰਤਾ ਸੀ, ਸਵੇਰੇ ਮੀਂਹ ਪੈ ਗਿਆ। ਫੇਰ ਫੋਨ ਕਰਿਆ ਮੰਡੀ ਉੱਥੇ ਖੰਨੇ, ਉਹ ਕਹਿੰਦੇ ਵੀ ਸਾਡੇ ਵੀ ਮੌਸਮ ਖਰਾਬ ਆ, ਵੀ ਫਿਰ ਵੀ ਬੋਲੀ ਬੋਲੀ ਵੀ ਘੱਟ ਆਉਂਦੀ ਆ ਥੋੜੀ ਜੀ, ਵੀ ਕੈਂਸਲ ਕਰ ਦਿਓ। ਮੈਂ ਘੰਟਾ ਕੁ ਪਹਿਲਾਂ ਮੈਂ ਕਿਹਾ ਚੱਲ ਮਾੜੀ ਜਿਹੀ ਫੋਲ ਦਿੰਨੇ ਆ। ਫੋਲਣ ਲੱਗੇ ਥੱਲਿਓਂ ਜਿਵੇਂ ਮੰਨ ਲਓ ਗਰਮ ਆ ਜੀਰੀ, ਮੈਂ ਕਿਹਾ ਵੀ ਊਂ ਨਾ ਖਰਾਬ ਹੋ ਜੇ ਹਨਾ। ਉਹਨਾਂ ਨੂੰ ਫੋਨ ਕਰਿਆ, ਮੈਂ ਕਿਹਾ ਭਰਾਵਾ ਇਹ ਤਾਂ ਖਰਾਬ ਹੋ ਜਾਣੀ ਆ, ਵੀ ਲੈ ਕੇ ਹੀ ਆਉਂਦੇ ਆ ਅਸੀਂ, ਹੁਣ ਚੱਲੇ ਆ ਉੱਥੇ ਨੂੰ, ਸਮਾਂ ਹੋ ਗਿਆ ਮੈਨੂੰ ਲੱਗਦਾ 1, 1:15 ਵਜੇ ਦਾ। ਚਲੋ ਮਿਲਦੇ ਆ ਫਿਰ ਉੱਥੇ ਜਾ ਕੇ, ਕਰ ਲਈਏ ਟਰੈਕਟਰ ਸਟਾਰਟ। ਪਹੁੰਚ ਗਏ ਖੰਨੇ ਬਈ, ਪਰ ਇੱਧਰਲੀ ਮੰਡੀ 'ਚ ਨਹੀਂ ਜਾਣਾ, ਕਹਿੰਦੇ ਪਰਲੀ ਜਿਹੜੀ ਸਮਰਾਲਾ ਰੋਡ ਤੇ ਮੰਡੀ ਆ ਉਹ 'ਚ ਆ ਜਾਓ, ਉੱਧਰਲੇ ਪਾਸੇ ਜ਼ਿਆਦਾ ਆਉਂਦੀ ਆ ਬੋਲੀ। ਉਹ ਤਾਂ ਆ ਗਿਆ ਗੇਟ ਮੰਡੀ ਵਾਲਾ, ਜਿਹੜਾ ਪੁਲ ਦੇ ਸਾਹਮਣੇ ਆ ਜੀਟੀ ਰੋਡ ਤੇ, ਪਰ ਆਪਾਂ ਪਰਲੇ ਪਾਸੇ ਜਾਵਾਂਗੇ ਸਮਰਾਲਾ ਰੋਡ ਤੇ। ਖੰਨੇ ਮੰਡੀ 'ਚ ਪਹੁੰਚ ਗਏ। ਸਾਡੇ ਹਜੇ ਏਰੀਏ 'ਚ ਵਾਢੀ ਚੱਲੀ ਨਹੀਂ, ਇੱਥੇ ਮੈਨੂੰ ਲੱਗਦਾ ਲੋਕ ਕੰਮ ਨਿਬੇੜੀ ਬੈਠਣਾ, ਫੁੱਲ ਮੰਡੀ ਭਰੀ ਹੋਈ ਆ ਪੂਰੀ, ਮਾਲ ਹੀ ਮਾਲ ਪਿਆ ਫੋਲਿਆ ਹੋਇਆ ਚਾਰੇ ਪਾਸੇ। ਅੰਦਰ ਦਿਖਾਉਣਾ ਤੁਹਾਨੂੰ ਧਾਂਕਾਂ ਕਿਵੇਂ ਲੱਗੀਆਂ ਹੋਈਆਂ ਨੇ। ਕੁਛ ਇੱਥੇ ਮੀਂਹ ਪੈਣ ਕਰਕੇ ਤੜਕੇ ਅੱਜ ਮੀਂਹ ਪੈ ਗਿਆ, ਉਹਦੇ ਨਾਲ ਗਿੱਲਾ ਬਹੁਤ ਹੋ ਗਿਆ, ਕਹਿੰਦੇ ਹਨੇਰੀ ਜ਼ਿਆਦਾ ਸੀ, ਤਰਪਾਲਾਂ ਉੜ ਗਈਆਂ। ਇੱਧਰ ਦੇਖੋ, ਬੈਕ ਕੈਮਰਾ ਦਿਖਾਉਣਾ ਤੁਹਾਨੂੰ। ਸਿਰੇ ਤੱਕ ਸਾਰੇ ਫੋਲ ਫਲਈਆ ਚੱਲਦਾ। ਸਾਡੇ ਵਾਲੀ ਹਜੇ ਜਿਹੜੀ ਸਾਡੇ ਵਾਲੀ ਮੰਡੀ ਆ ਉੱਥੇ ਕੁਛ ਵੀ ਨਹੀਂ ਹੈਗਾ ਹਜੇ, ਉੱਥੇ ਤਾਂ ਲੇਬਰ ਵੀ ਨਹੀਂ ਆਈ ਹਜੇ ਸਾਡੇ ਤਾਂ। ਇੱਧਰ ਵੀ ਆਪਣੇ ਨਾਲ ਹੀ ਵਿੱਚੋਂ ਟਰਾਲੀ 'ਚ ਪੱਖਾ ਲਾ ਦੇਣਾ ਕਹਿੰਦੇ। ਇੰਨੇ ਨਾਲ ਫਰਕ ਪੈ ਗਿਆ ਵਿੱਚ ਨਾ, ਜਿਵੇਂ ਥੋੜੀ ਥੋੜੀ ਜੰਮੀ ਹੋਈ ਆ, ਪੰਜੇ ਨਾਲ ਕਰਨ ਲੱਗੇ ਨੇ, ਪੱਖਾ ਲੱਗਣ ਨਾਲ ਹਵਾ ਨਾਲ ਫਰਕ ਪੈ ਜਾਣਾ। ਵਧੀਆ ਰਹਿ ਗਏ ਅੱਜ ਲਿਆ, ਜੇ ਨਾ ਲਿਆਉਂਦੇ ਕੱਲ ਅਸੀਂ ਕੰਮ ਗੜਬੜ ਹੋ ਜਾਣਾ ਸੀਗਾ। ਜਵਾਨ ਟਰਾਲੀ ਕੱਢ ਕੇ ਚੱਲੇ, ਕਹਿੰਦੇ ਤੁਸੀਂ ਆਪੇ ਲੈ ਕੇ ਆ ਜਿਓ, ਅਸੀਂ ਜਿਹੜੀ ਖਾਲੀ ਹੋ ਗਈ ਲੈ ਕੇ ਚੱਲਦੇ ਆ। ਜੋਬਨ ਤੇ ਪਨੀਤ। ਹਾਂ ਵੀ ਪਨੀਤ, ਕੀ ਹਾਲ ਆ?
ਵਧੀਆ ਵਧੀਆ ਚਾਚਾ।
ਤੋਲ ਲੱਗ ਗਿਆ, ਬਿੰਦਰ ਬਾਈ ਵਾਲੇ ਨੂੰ ਲੱਗਣ ਲੱਗਿਆ ਪੱਖਾ।
ਸਾਢੇ 35 ਕਿ ਨਹੀਂ 37, 35 ਕਿਲੋ ਦੀ ਭਰਤੀ ਆ, 35 ਕਿਲੋ 700 ਗ੍ਰਾਮ। ਕਰਤਾ ਕੰਮ ਚਾਲੂ ਕੰਡੇ ਵਾਲਾ। ਬੋਲੀ ਵਾਲੇ ਆਏ ਸੀ ਬੰਦੇ, ਬੋਲੀ ਵਾਲੇ ਬੰਦੇ ਆਏ ਥੋੜੇ, ਜਿਵੇਂ 2900 ਰੁਪਇਆ ਲਾਇਆ ਉਹਨਾਂ ਨੇ। ਇਹ ਕਹਿੰਦੇ ਵੀ ਨਹੀਂ 2900 ਨੂੰ, ਆਪਣੇ ਰਿਸ਼ਤੇਦਾਰਾਂ ਦਾ ਆੜ੍ਹਤ ਦਾ ਕੰਮ ਆ, ਉਹ ਕਹਿੰਦੇ ਵੀ ਨਹੀਂ 2900 ਨੂੰ ਨਹੀਂ ਦੇਣੀ ਹੈਗੀ, ਭਰ ਕੇ ਰੱਖ ਲੈਂਦੇ ਆ। ਕੱਲ ਨੂੰ ਅੱਜ ਜਾਂ ਪਰਸੋਂ ਨੂੰ ਵਧੀਆ ਟਕਾ ਕੇ ਵੇਚਾਂਗੇ, ਟਣਕਾ ਕੇ ਵੀ ਜੀਰੀ ਬਹੁਤ ਸੁਨੱਖੀ ਆ, ਇਹੋ ਜਿਹੀ ਜੀਰੀ ਬਹੁਤ ਘੱਟ ਬੰਦਿਆਂ ਦੀ ਆਈ ਆ, ਬਹੁਤ ਚਮਕ। ਮੰਨ ਲਓ ਤੁਸੀਂ ਇੱਧਰ ਨੂੰ ਝਾਕੋ, ਨਿਗਾਹ ਮਾਰੋ, ਸਾਰਿਆਂ ਨਾਲੋਂ ਵੱਧ ਜੀਰੀ ਆਪਣੀ ਚਮਕਦੀ ਆ। ਪਤਾ ਨਹੀਂ ਮੀਂਹ ਮੂੰਹ ਕਰਕੇ ਇੱਧਰ ਮੌਸਮ ਦਾ ਫਰਕ ਆ, ਕੀ ਚੱਕਰ ਆ। ਕਾਲਸ 'ਚ ਬਹੁਤ ਨੇ ਜੀਰੀਆਂ, ਸਾਰੀਆਂ ਕਾਲੀਆਂ ਨੇ। ਇੱਧਰ ਵੀ ਦੇਖ ਲਓ, ਸਾਰੇ ਪਾਸੇ ਇਹੀ ਕੁਝ ਆ। ਗੁਰਦੁਆਰਾ ਮੰਜੀ ਸਾਹਿਬ ਵਾਪਸੀ ਚੱਲੇ ਆ ਪਿੰਡ ਨੂੰ। ਘਰੇ ਪਹੁੰਚ ਗਏ ਸੀ, ਟਾਈਮ ਹੋ ਗਿਆ 9:30 ਵਜੇ ਦਾ। ਫਿਰ ਰਾਹ 'ਚ ਬਾਹਲੀ ਵੀਡੀਓ ਬਣਾਈ ਨਹੀਂ ਤੇ ਸਵੇਰੇ ਦਿਖਾਵਾਂਗੇ ਪਰਚੀ, ਕਿੰਨੀਆਂ ਬੋਰੀਆਂ ਹੋਈਆਂ, ਕਿੰਨਾ ਝਾੜ ਨਿਕਲਿਆ। ਰੇਟ ਹਜੇ ਲੱਗਿਆ ਨਹੀਂ ਆਪਣਾ। ਤੇ ਉਹ 'ਚ ਕੀ ਹੋਇਆ ਰੇਟ ਦਾ, ਅੱਜ ਉੱਥੇ ਲੱਗਿਆ ਸੀ 2900, 2950 ਰੁਪਈਆ, ਤੇ ਬੋਲੀ ਵਾਲੇ ਬੰਦੇ ਆਏ ਸੀ ਸਿਰਫ ਦੋ ਹੀ। ਫਿਰ ਆਪਣੇ ਰਿਸ਼ਤੇਦਾਰ ਕਹਿੰਦਾ ਮਾਮਾ, ਉਹ ਕਹਿੰਦਾ ਵੀ ਤੁਸੀਂ ਭਰਾ ਕੇ ਚਲੇ ਜਾਓ, ਵੀ ਬੋਲੀ ਆਪਾਂ ਇੱਕ ਅੱਧਾ ਦਿਨ ਰੁਕ ਕੇ ਲਵਾਵਾਂਗੇ, ਵੀ ਮੈਂ ਆਪੇ ਕਰਾ ਦੂੰਗਾ। ਭਰਾ ਆਪਾਂ ਭਰਾਤੀ, ਪਰਚੀ ਲੈ ਆਂਦੀ ਤੇ ਬੋਲੀ ਹੁਣ ਜਦੋਂ ਲੱਗੂਗੀ ਫਿਰ ਉਦੋਂ ਦੱਸਾਂਗੇ ਵੀਡੀਓ 'ਚ ਵੀ ਕਿੰਨੀਆਂ ਬੋਰੀਆਂ ਹੋਈਆਂ ਤੇ ਕੀ ਰੇਟ ਲੱਗਿਆ ਆਪਣਾ। ਚਲੋ ਸਵੇਰੇ ਕਰਦੇ ਆ ਫਿਰ ਗੱਲਬਾਤ। ਹਾਂ, ਇਹ ਨਹੀਂ ਫਿਰ ਖਰਾਬ ਹੋਣ ਲੱਗ ਜਾਂਦੀ, ਉਸ ਤੋਂ ਬਾਅਦ ਫਿਰ ਰੇਟ ਨਹੀਂ ਲੱਗਦਾ ਹੁੰਦਾ ਜੇ ਸੁੱਕ ਜਾਵੇ ਜ਼ਿਆਦਾ। ਹੇਠੋਂ ਢੰਗ ਨਾਲ ਨਹੀਂ ਵੱਢ ਹੁੰਦਾ ਸੀ।
ਮਾ ਲਾ ਨਾ ਫਟਾਫਟ ਲਾ ਦਿੰਦੇ ਆ।
ਹਾਂ, ਐਨ ਰੋਡੀ ਕਰਦੀ ਜਮਾ ਹੁਣ ਇਹਨੂੰ, ਜਿਹੜੀਆਂ ਲੱਗਿਆ ਨਾ ਵੱਢਣ ਦੋਨੇ ਤਿੰਨੇ, ਇਹ ਐਨ ਲਾ ਦੇ, ਕੁਛ ਨਾ ਛੱਡੀ ਉੱਤੇ ਬੋਦੀ ਬਾਦੀ, ਜਿਵੇਂ ਅੱਗੇ ਛੱਡਣੇ ਫੁੱਲ ਜਿਹਾ, ਫੁੱਲ ਫਲ ਕੁਛ ਨਹੀਂ ਛੱਡਣਾ, ਜਮਾ ਖਾਲੀ ਕਰ ਦੇ ਅੱਜ। ਕੱਲੀ ਆਹੀ ਲਾਈਨ ਛਾਂਗਣੀ ਕਿ ਉਧਰ ਵੀ ਛਾਂਗਣੀਆਂ ਨੇ?
ਜਿੰਨੀ ਕੁ ਖਾਧੀ।
ਮੇਰੇ ਹਿਸਾਬ ਨਾਲ ਤਾਂ ਆਹੀ ਬਹੁਤ ਅੱਜ ਤਾਂ, ਕੱਲ ਨੂੰ ਉਹ ਛਾਂਗ ਲਈ ਪਰਲਾ ਪਿਛਲਾ ਪਾਸਾ।
ਬਸ ਜਿੰਨੀਆਂ ਖਾਣਗੇ ਉਨੀਆਂ ਖਾ ਲੈਣਗੇ।
ਹਾਂ ਹਾਂ ਹਾਂ। ਆ ਪਰਾਲੀ ਤੇਰੇ ਵਾਲੇ ਵੈਸੇ ਬੱਚੇ ਤਾਂ ਨਹੀਂ ਖਾਂਦੇ ਆ? ਅੱਛਾ, ਉਹ ਗੁੱਜਰਾਂ ਤਾਂ ਕਿਹਾ ਹੋਇਆ, ਉਹ ਤਾਂ ਫਿਰ ਉਹ ਚੱਕਣ ਨੂੰ ਕਹਿੰਦੇ ਸੀ ਮੈਨੂੰ, ਹੋਰ ਕਹਿੰਦਾ ਕਟਰ ਲਵਾ ਦਿਓ। ਮੈਂ ਕਿਹਾ ਯਾਰ ਕਟਰ ਲਵਾ ਕੇ ਨਹੀਂ, ਕਟਰ ਆਪਦਾ ਆਪ ਲਵਾ ਲਓ ਜਾਂ ਤਾਂ ਫਿਰ ਅੱਵਲ ਤਾਂ ਮੈਂ ਕਿਹਾ ਕਟਰ ਅਸੀਂ ਪਰਾਲੀ ਵਿੱਚ ਵਾਹੁਣੀ ਆ, ਵੀ ਕਟਰ ਵਾਲਾ ਕੰਮ ਹੀ ਨਹੀਂ ਕਰਨਾ, ਫੂਸ ਚੱਕਣਾ ਚੱਕ ਲਓ, ਨਹੀਂ ਤਾਂ ਮਲਚਰ ਫੇਰ ਕੇ ਮੈਂ ਕਿਹਾ ਮੈਂ ਰੋਟਾਵੇਟਰ ਨਾਲ ਵਾਹ ਕੇ ਉਹਦੇ ਬਾਅਦ ਰੌਣੀ ਕਰ ਦੇਣੀ ਆ। ਕਿ ਝੋਨਾ ਆਪਣਾ ਉਹੀ ਆ, ਜਿਹੜੇ ਪਰਲੇ 4 ਕਿੱਲੇ ਆ ਉਹ 20 ਬੂ ਨੂੰ ਵੱਢ ਹੋਣੇ ਆ। ਆ ਬਾਕੀ ਤਾਂ ਆਪਾਂ 11 ਤੱਕ ਨਿਬੇੜ ਦੇਣਾ ਉਧਰਲੀ ਮੋਟਰ ਤੇ ਵੀ। ਆ ਵੀ 4, 4.5 ਕਿੱਲੇ ਰਹਿ ਜਾਣੇ ਆ ਮਗਰ, ਇਹ 20 ਦੇ ਗੇੜ ਵੱਢ, ਇਹ ਉਹੀ ਮੰਨ ਲਾ ਗਿੱਲ ਚ ਰੌਣੀ ਉਸੇ ਚ ਬੀਜਾਂਗੇ।
ਹੋ ਜਾਏਗਾ ਦੀਵਾਲੀ ਤੋਂ ਪਹਿਲਾਂ ਵਿਹਲਾ?
ਦੀਵਾਲੀ ਕਿੰਨੀ ਤਰੀਕ ਦੀ ਆ?
22, 21, 22 ਦੀ ਆ।
ਨਹੀਂ ਬਾਈ, ਉਹ ਝੋਨਾ ਲੇਟ ਜਾਊਗਾ ਇੱਧਰਲਾ, ਜਿਹੜਾ ਹਨੀ ਵਾਲਾ ਪਾਸਾ ਤੇ ਆਹ।
ਬੱਚੇ ਕੋ ਹੱਥ
ਕਿਹਦੇ ਬੱਚੇ ਨੂੰ ਹੱਥ ਲਾਉਣਾ?
ਇਹਨੂੰ।
ਬੱਕਰੀ ਦੇ ਬੱਚੇ ਨੂੰ।
ਹੈਲੋ।
ਹੈਲੋ।
ਇਸਕੇ ਪੁੱਤ ਕੋ ਖਾਈਏ।
ਕੁਲਵਿੰਦਰ ਲੱਗਿਆ ਦਰਖਤ ਛਾਂਗਣ, ਬੱਕਰੀਆਂ ਖੜੀਆਂ। ਬਾਜ ਕਹਿੰਦਾ ਬੱਕਰੀ ਲੈ ਕੇ ਜਾਣੀ ਇੱਕ ਨਾਲ। ਹੈ
ਆਵੇ ਕਲੇ ਜਗ੍ਹਾ।
ਆਪਣੇ ਕੋਲ ਜਗ੍ਹਾ ਹੈਗੀ ਆ ਬੱਕਰੀ? ਆਪਣੇ ਕੋਲ ਤਾਂ ਜਗ੍ਹਾ ਬਹੁਤ ਆ ਪੁੱਤ।
ਇੱਕ ਜੀ ਚਲਾਉਂਗੇ ਇਹਨੂੰ।
ਇਹਨੂੰ ਜਿੱਥੇ ਮਰਜ਼ੀ ਖੜਾ ਦੀ ਪੁੱਤ, ਐਡਾ ਬਰਾਂਡਾ ਆਪਣਾ, ਐਡਾ ਡੰਗਰਾਂ ਵਾਲਾ ਥਾਂ ਆ।
ਆਪਾਂ ਆਟੋ ਚਲਾਈਏ।
ਆਟੋ 'ਚ ਨਹੀਂ, ਸਕੰਜੇ 'ਚ ਲੈ ਜਾਂਗੇ, ਟਰੈਕਟਰ ਵਾਲੇ 'ਚ।
ਹਰਿਆਣੇ ਤੱਕ ਇੱਥੇ।
ਹੈਂ, ਟਰੈਕਟਰ ਲਿਆਵਾਂਗੇ ਪੁੱਤ ਆਪਾਂ ਇੱਧਰਲੇ ਰਸਤੇ।
ਇਸਕੇ ਬੱਚੇ ਕੋ ਹੱਥ ਲਾਈਏ।
ਬੱਚੇ ਕੋ ਹੱਥ ਲਾਈਏ? ਖੜ ਜਾ ਫਿਰ, ਫੋਨ ਬੰਦ ਕਰ ਦਈਏ ਪਹਿਲਾਂ, ਫਿਰ ਬੱਚੇ ਕੋ ਹੱਥ ਲਗਾਉਂਦੇ ਹਾਂ।
हाला।
ਇਹ ਅੱਧੀ ਬੰਦਾ ਹਿੰਦੀ ਬੋਲਦਾ ਸਾਡਾ, ਇਹ ਕਾਰਟੂਨ ਦੇਖਣ ਕਰ ਅੱਧੀ ਪੰਜਾਬੀ ਬੋਲਦਾ, ਮਿਕਸ ਮਿਕਸ ਹਿੰਦੀ ਪੰਜਾਬੀ ਚੱਲਦੀ ਆ।
पता जो काट के ना।
ਲੈ, ਸਾਰਾ ਪਾਸਾ ਛਾਂਗਿਆ ਜਾਊਗਾ, ਪਰਲਾ ਪਾਸਾ ਰਹਿ ਜੂ ਇਧਰਲਾ। ਕੁਲਵਿੰਦਰ ਕਹਿੰਦਾ ਚੌਲ ਵੱਢਿਆਂ ਤੇ ਲਹਾਂਗੇ।
मैं उसके छोटे बच्चे को हाथ लगाना, उसके छोटे बच्चे को हाथ लगाना।
ਹੂੰ ਹੂੰ।